ये हाई हैट, स्नेयर।
और कौन कौन से instruments बजा लेते हैं आप?
तबला, ढोलक, ड्रम, ढोलकी, ढोल और दरबुक्का एंड जैम्बे।
कब से बजा रहे हो आप ये?
मैं जब 5 इयर्स का था तब से बजा रहा हूँ।
ਇੰਨਾ ਟੈਲੈਂਟਡ ਇਹ ਬੱਚਾ ਹੈ, ਇਹਨੂੰ ਇਸ ਤੋਂ ਇਲਾਵਾ ਪੜ੍ਹਨ ਦਾ ਵੀ ਸ਼ੌਂਕ ਔਰ ਇੰਗਲਿਸ਼ ਇਹਦਾ ਫੇਵਰੇਟ ਸਬਜੈਕਟ ਹੈ, ਬਟ ਅਗਰ ਕਰੀਅਰ ਦੀ ਗੱਲ ਕਰੀਏ, ਮਿਊਜ਼ੀਸ਼ੀਅਨ ਤੋਂ ਇਲਾਵਾ ਡੀਸੀ ਬਣਨ ਦਾ ਵੀ ਇਹਨੂੰ ਸ਼ੌਂਕ ਹੈ।
ਇਹ ਬਚਪਨ ਤੋਂ ਹੀ music ਦੇ ਵੱਲ ਬਹੁਤ ਅਟਰੈਕਟ ਹੁੰਦਾ ਸੀ। ਇਹਨੂੰ music ਬਹੁਤ ਅਟਰੈਕਟ ਕਰਦਾ ਸੀ। ਜਿੱਦਾਂ ਕਿਤੇ ਵੀ music ਵੱਜਦਾ ਸੀ, ਇਹਦਾ ਧਿਆਨ ਇੱਕਦਮ ਉਹ ਚੀਜ਼ਾਂ ਵੱਲ ਜਾਂਦਾ ਸੀ। ਔਰ ਬਚਪਨ ਤੋਂ ਹੀ ਇਹਨੂੰ ਟੋਏ ਸ਼ੋਪ 'ਤੇ ਲੈ ਕੇ ਜਾਂਦੇ ਸੀ, ਇਹਨੂੰ ਕੋਈ ਟੋਏ ਨਹੀਂ ਪਸੰਦ ਆਉਂਦਾ ਸੀ। ਕੋਈ instrument ਪਿਆ ਹੁੰਦਾ ਸੀ, ਚਾਹੇ ਉਹ ਗਿਟਾਰ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ instrument ਹੈ, ਤੇ ਉਹ ਉਹਦੇ ਵੱਲ ਭੱਜਦਾ ਸੀ ਬਚਪਨ ਤੋਂ। ਇੱਕ ਛੋਟੀ ਜਿਹੀ ਅਸੀਂ ਢੋਲਕੀ ਲਿਆ ਕੇ ਦਿੱਤੀ ਇਹਦੀ ਨਾਨੀ ਨੇ ਕਿ ਬੱਚੇ ਦਾ ਧਿਆਨ music ਵੱਲ ਹੈ। ਉਹ ਗਲੇ 'ਚ ਪਾ ਕੇ ਸਾਰਾ ਟਾਈਮ ਆਪਣੀ ਢੋਲਕੀ ਵਜਾਉਂਦਾ ਰਹਿੰਦਾ ਸੀ। ਡੀਸੀ ਸਾਹਿਬ ਨੇ ਸਾਨੂੰ ਬੁਲਾਇਆ, ਤੁਹਾਡਾ ਕੋਈ ਕੰਮ ਹੈ, ਤੁਸੀਂ ਅੱਗੇ ਆਓ ਤੇ ਮੈਂ ਸਾਈਨ ਜਿੱਥੇ ਵੀ ਕਰਨੇ। ਮੈਂ ਕਿਹਾ ਸਰ ਕੰਮ ਨਹੀਂ ਹੈ, ਐਕਚੁਅਲੀ ਬੱਚਾ ਤੁਹਾਨੂੰ ਮਿਲਣਾ ਚਾਹੁੰਦਾ ਤੇ ਇਹ ਵੇਖਣਾ ਚਾਹੁੰਦਾ ਸੀ ਕਿ ਡੀਸੀ ਸਾਹਿਬ ਕੰਮ ਕਿੱਦਾਂ ਕਰਦੇ ਨੇ। ਤੇ ਅਸੀਂ ਪਿਛਲੀ ਚੇਅਰਸ 'ਤੇ ਜਾ ਕੇ ਬੈਠੇ ਰਹੇ, ਅਸੀਂ 15 ਮਿੰਟ ਉਹਨਾਂ ਦੇ ਆਫਿਸ 'ਚ ਬੈਠੇ ਰਹੇ ਤੇ ਬੜੇ ਧਿਆਨ ਨਾਲ ਦੇਖਦਾ ਰਿਹਾ। ਇਹਦੇ ਹੱਥ ਚਾਹੇ ਖਾਣਾ ਖਾਣਾ ਹੈ, ਪਲੇਟ ਵਜਾਣੀ ਸ਼ੁਰੂ ਕਰ ਦਿੰਦਾ ਹੈ। ਇਹਦੇ ਹੱਥ ਜੇ ਕਟੋਰੀ ਹੈ, ਕਟੋਰੀ ਵਜਾਏਗਾ। ਇਹਦੇ ਹੱਥ ਤੁਸੀਂ ਕੋਈ ਵੀ ਚੀਜ਼ ਦੇ ਦਿਓ, ਬਸ ਇਹਦੀਆਂ ਉਂਗਲੀਆਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸਮ ਟਾਈਮ ਜਿੱਦਾਂ ਅਸੀਂ ਟੀਚਰ ਹੁੰਦੇ, ਨਹੀਂ ਦਿਲ ਕਰਦਾ ਕਿ ਸ਼ੋਰ ਸ਼ਰਾਬਾ ਸੁਣਨ ਨੂੰ, ਪਰ ਇਹਨੂੰ ਉਹ ਚੀਜ਼ਾਂ ਨਾਲ ਫਰਕ ਨਹੀਂ ਪੈਂਦਾ। ਇਹ ਬੈੱਡ ਦਾ ਢੋ ਕਿ ਹਰ ਇੱਕ ਚੀਜ਼ ਜਿਹੜੀ ਤੁਸੀਂ ਸੋਚ ਵੀ ਨਹੀਂ ਸਕਦੇ, ਇਹ ਉਹ ਚੀਜ਼ ਦੇ ਉੱਤੇ ਆਪਣੀ ਜੋ ਇਹਦੇ ਮਾਈਂਡ 'ਚ ਰਿਦਮ ਚੱਲਦੀ ਹੁੰਦੀ ਹੈ, ਉੱਥੇ ਉਹ ਹਰ ਇੱਕ ਚੀਜ਼ ਦੇ ਉੱਤੇ ਪ੍ਰੈਕਟਿਸ ਕਰਨੀ ਸ਼ੁਰੂ ਕਰ ਦਿੰਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨੀਸ਼ਾ ਤੇ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ ਤੁਹਾਡੇ ਆਪਣੇ ਚੈਨਲ daily post punjabi ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹਰ ਵਾਰ ਮੈਂ ਤੁਹਾਡੇ ਸਾਹਮਣੇ ਇੱਕ ਨਵੀਂ ਸਟੋਰੀ ਦੇ ਨਾਲ ਹਾਜ਼ਰ ਹੁੰਦੀ ਹਾਂ ਤੇ ਅੱਜ ਇੱਕ ਵਾਰ ਫਿਰ ਮੈਂ ਇੱਕ ਨਵੀਂ ਸਟੋਰੀ ਤੁਹਾਡੇ ਲਈ ਲੈ ਕੇ ਆਈ ਹਾਂ ਔਰ ਇਹ ਹੈ ਇੱਕ ਮਾਸੂਮ 9 ਸਾਲ ਦਾ ਬੱਚਾ ਜੋ ਕਿ ਬੜੇ ਤਰ੍ਹਾਂ ਦੇ instruments ਵਜਾ ਲੈਂਦਾ ਹੈ। ਤੇ ਸਿਰਫ ਇੰਨਾ ਹੀ ਨਹੀਂ, ਇਹ ਹੁਣ ਤੋਂ ਹੀ ਨਹੀਂ, ਕਾਫੀ ਸਟਾਰਟਿੰਗ ਤੋਂ, ਯਾਨੀ ਕਿ ਤੁਸੀਂ ਕਹਿ ਸਕਦੇ ਹੋ ਕਿ ਜਨਮ ਤੋਂ ਹੀ ਇਹਦੇ ਅੰਦਰ ਇਹ ਟੈਲੈਂਟ ਜਿਹੜਾ ਸੀ ਇਹ ਭਰਿਆ ਹੋਇਆ ਸੀ। ਸੋ ਅੱਜ ਇਸ ਬੱਚੇ ਨਾਲ ਗੱਲਬਾਤ ਕਰਾਂਗੇ, ਨਾਲ ਹੀ ਇਹਦੇ ਪੇਰੈਂਟਸ ਨਾਲ ਵੀ ਗੱਲਬਾਤ ਕਰਾਂਗੇ ਤੇ ਇਸ ਟੈਲੈਂਟ ਦੇ ਬਾਰੇ ਹੋਰ ਜਾਣਾਂਗੇ। ਸੋ ਸਟਾਰਟ ਕਰਦੇ ਹਾਂ, ਸਭ ਤੋਂ ਪਹਿਲਾਂ ਬੱਚੇ ਨਾਲ ਗੱਲ ਕਰਦੇ ਹਾਂ। ਹੈਲੋ, क्या नेम है आपका?
हेलो। Mark Singh.
कितने साल के हो?
9 years old.
9 years old. कैसे हो आप?
I am good.
कौन सी क्लास में पढ़ते हो?
थर्ड.
कौन से स्कूल में?
Sacred Heart Senior Secondary School.
Okay, तो ये जो आप अभी instruments यहाँ आपके सामने रखे हुए हैं, ये आप सारे बजा लेते हो?
यस.
इनके नाम पता है आपको सारे?
या ये टू के नाम पता है।
क्या नेम है?
ये हाई हैट, स्नेयर।
और कौन कौन से instruments बजा लेते हैं आप?
तबला, ढोलक, ड्रम, ढोलकी, ढोल और दरबुक्का एंड जैम्बे।
ये कैसे आपको शौक पड़ा, कब से बजा रहे हो आप ये?
मैं जब 5 इयर्स का था तब से बजा रहा हूँ।
तब से बजा रहे हो। हमने सुना आप उससे भी छोटे थे तब से बजा रहे हो।
हाँ जी।
5 साल से, लेकिन आपको याद है कि आप 5 साल से अच्छे से बजा पा रहे हो। आपका फेवरेट कौन सा इनमें से?
तबला।
तबला फेवरेट है, क्यों?
क्योंकि वो बहुत अच्छा instrument, मुझे बहुत अच्छा instrument लगता है।
तो आप आगे चल के बड़े होके क्या बनना चाहते हो?
मैं डीसी भी बनना चाहता हूँ और म्यूजिशियन भी बनना चाहता हूँ।
डीसी भी बनना चाहते हो और म्यूजिशियन भी बनना चाहते हो, ऐसा कैसे पॉसिबल है? अच्छा, अगर आपको एक मौका मिले कि आप दोनों में से किसी एक को चूज़ कर सकते हो, तो आप क्या चूज़ करोगे?
डीसी।
डीसी चूज़ करोगे? ये छोड़ दोगे इतना टैलेंट जो आप में है?
नहीं, वो छोड़ूंगा नहीं।
छोड़ोगे नहीं तो कैसे बजाओगे फिर? डीसी को तो टाइम नहीं मिलेगा।
मैं टाइम निकाल के आ जाऊंगा।
टाइम निकाल के आ जाओगे। अच्छा, इसके अलावा आपको क्या स्टडी का भी शौक है, पढ़ते हो आप?
यस।
कौन सा सब्जेक्ट फेवरेट है?
इंग्लिश।
इंग्लिश क्यों?
क्योंकि इंग्लिश में ग्रामर बहुत अच्छा लगता है।
ग्रामर अच्छा लगता है। ਸੋ ਇੰਨਾ ਟੈਲੈਂਟਡ ਇਹ ਬੱਚਾ ਹੈ, ਇਹਨੂੰ ਇਸ ਤੋਂ ਇਲਾਵਾ ਪੜ੍ਹਨ ਦਾ ਵੀ ਸ਼ੌਂਕ ਔਰ ਇੰਗਲਿਸ਼ ਇਹਦਾ ਫੇਵਰੇਟ ਸਬਜੈਕਟ ਹੈ, ਬਟ ਅਗਰ ਕਰੀਅਰ ਦੀ ਗੱਲ ਕਰੀਏ, ਮਿਊਜ਼ੀਸ਼ੀਅਨ ਤੋਂ ਇਲਾਵਾ ਡੀਸੀ ਬਣਨ ਦਾ ਵੀ ਇਹਨੂੰ ਸ਼ੌਂਕ ਹੈ। अच्छा, स्पोर्ट्स खेलते हो, गेम्स खेलते हो आप?
नो।
गेम्स नहीं खेलते?
नो।
कुछ भी नहीं खेलते, बस आपको ये music का ही शौक है?
मुझे क्रिकेट में इंटरेस्ट है।
ਕ੍ਰਿਕਟ में ਇੰਟਰਸਟ ਹੈ। ਤੇ ਆਪਾਂ ਇਹਦੇ ਪੇਰੈਂਟਸ ਵੀ ਸਾਡੇ ਨਾਲ ਮੌਜੂਦ ਹੈ, ਦੱਸ ਦਈਏ ਪੇਰੈਂਟਸ ਨਾਲ ਗੱਲ ਕਰਾਂਗੇ ਜੇ ਸਾਨੂੰ ਖੁੱਲ੍ਹ ਕੇ ਦੱਸ ਸਕਦੇ ਨੇ ਕਿ ਕਿਵੇਂ ਇਸ ਬੱਚੇ ਦੇ ਅੰਦਰ ਜਿਹੜਾ ਇੰਨਾ ਟੈਲੈਂਟ ਆਇਆ। ਸੋ ਸਰ, ਸਭ ਤੋਂ ਪਹਿਲਾਂ ਇਹ ਦੱਸੋ, ਇਹਦੇ ਅੰਦਰ ਇਹ ਟੈਲੈਂਟ ਜਿਹੜਾ ਇਹ ਕਿਵੇਂ ਸਟਾਰਟ ਹੋਇਆ, ਤੁਹਾਨੂੰ ਕਿਵੇਂ ਪਤਾ ਲੱਗਾ ਇਹਦੇ 'ਚ music ਦਾ ਹੀ ਹੈਗਾ?
ਇਹ ਬਚਪਨ ਤੋਂ ਹੀ music ਦੇ ਵੱਲ ਬਹੁਤ ਅਟਰੈਕਟ ਹੁੰਦਾ ਸੀ। ਇਹਨੂੰ music ਬਹੁਤ ਅਟਰੈਕਟ ਕਰਦਾ ਸੀ। ਜਿੱਦਾਂ ਕਿਤੇ ਵੀ music ਵੱਜਦਾ ਸੀ, ਇਹਦਾ ਧਿਆਨ ਇੱਕਦਮ ਉਹ ਚੀਜ਼ਾਂ ਵੱਲ ਜਾਂਦਾ ਸੀ। ਔਰ ਬਚਪਨ ਤੋਂ ਹੀ ਇਹਨੂੰ ਟੋਏ ਸ਼ਾਪ 'ਤੇ ਲੈ ਕੇ ਜਾਂਦੇ ਸੀ, ਇਹਨੂੰ ਕੋਈ ਟੋਏ ਨਹੀਂ ਪਸੰਦ ਆਉਂਦਾ ਸੀ। ਕੋਈ instrument ਪਿਆ ਹੁੰਦਾ ਸੀ, ਚਾਹੇ ਉਹ ਗਿਟਾਰ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ instrument ਹੈ, ਤੇ ਉਹਦੇ ਵੱਲ ਭੱਜਦਾ ਸੀ ਬਚਪਨ ਤੋਂ। ਔਰ ਸਪੈਸ਼ਲੀ ਅਸੀਂ ਨੋਟ ਕੀਤਾ ਕਿ ਜਦੋਂ ਇਹ ਬਹੁਤ ਛੋਟਾ ਜਿਹਾ ਸੀ ਤੇ ਸਮ ਟਾਈਮ ਸੁੱਤੇ ਸੁੱਤੇ ਵੀ ਇਹਦੇ ਹੱਥ ਚੱਲਦੇ ਸੀ। ਜਦੋਂ ਬੱਚੇ ਕਰਵਟ ਲੈਂਦੇ ਨੇ, ਆਪਣੀਆਂ ਉਂਗਲੀਆਂ ਇੱਦਾਂ ਚਲਾ ਕੇ ਫਿਰ ਕਰਵਟ ਲੈਂਦਾ ਹੁੰਦਾ ਸੀ। ਅਸੀਂ ਬੜੇ ਹੈਰਾਨ ਹੁੰਦੇ ਸੀ ਇਹ ਚੀਜ਼ਾਂ ਤੋਂ। ਵੈਸੇ ਬਚਪਨ ਤੋਂ ਹੀ ਮੈਂ ਵੀ music ਦੇ ਵਿੱਚ, ਇਹਦੀ ਮੰਮਾ ਵੀ music ਦੇ ਵਿੱਚ ਹੀ ਹੈ, ਹੈ ਨਾ, ਤੇ ਗਾਉਂਦੇ ਵਜਾਉਂਦੇ ਰਹੇ ਅਸੀਂ ਬਚਪਨ ਤੋਂ ਹੀ। ਤੇ ਬਟ ਜਦੋਂ ਇਹ ਚੀਜ਼ ਸਾਨੂੰ ਪਤਾ ਚੱਲੀ ਔਰ ਅਸੀਂ ਦੇਖਿਆ ਕਿ ਇਹ instruments ਵੱਲ ਬਹੁਤ ਜ਼ਿਆਦਾ ਭੱਜਦਾ, ਤੇ ਅਸੀਂ ਇਹਨੂੰ ਸਟਾਰਟਿੰਗ ਜਿਹੜੀ ਸੀ ਢੋਲਕੀ ਤੋਂ ਕੀਤੀ। ਇੱਕ ਛੋਟੀ ਜਿਹੀ ਅਸੀਂ ਢੋਲਕੀ ਲਿਆ ਕੇ ਦਿੱਤੀ ਇਹਦੀ ਨਾਨੀ ਨੇ ਕਿ ਬੱਚੇ ਦਾ ਧਿਆਨ music ਵੱਲ ਹੈ, ਔਰ ਗਲੇ 'ਚ ਪਾ ਕੇ ਸਾਰਾ ਟਾਈਮ ਆਪਣੀ ਢੋਲਕੀ ਵਜਾਉਂਦਾ ਰਹਿੰਦਾ ਸੀ। ਫਿਰ ਥੋੜ੍ਹਾ ਤੋਂ ਵੱਡਾ ਹੁੰਦਾ ਗਿਆ, ਇਹ ਵੀਡੀਓਜ਼ ਵਗੈਰਾ ਦੇਖਣੀਆਂ ਸ਼ੁਰੂ ਕਰਤੀਆਂ ਨੇ, ਫਿਰ ਤਬਲਾ, ਦਰਬੁੱਕਾ, ਫਿਰ ਤਾਂ ਕਈ instrument ਦੇ ਨਾਮ ਸਾਨੂੰ ਵੀ ਨਹੀਂ ਪਤਾ ਸੀ, ਤੇ ਜੋ ਜੋ instruments ਇਹਨੂੰ ਪਸੰਦ ਆ ਗਏ ਔਰ ਫਿਰ ਉਹ instrument ਜਦੋਂ ਅਸੀਂ ਇਹਨੂੰ ਲਿਆ ਕੇ ਦਿੱਤੇ ਤੇ ਇਹਨੇ ਬਾਈ ਗਿਫਟਡ ਨਾ, ਗੋਡ ਗਿਫਟਡ ਜਿਸ ਕਹਿ ਦਿੰਦੇ ਹਾਂ, ਤੇ ਇਹਨੇ ਸਾਰੇ ਹੀ ਉਹ ਮਤਲਬ ਇੱਕ ਪਰਫੈਕਸ਼ਨ ਦੇ ਨਾਲ ਵਜਾਣੇ ਸ਼ੁਰੂ ਕਰਤੇ। ਸਾਨੂੰ ਬੜਾ ਅੱਛਾ ਲੱਗਦਾ ਜਦੋਂ ਇਹ ਵਜਾਉਂਦਾ। ਅੱਜ ਸਾਡਾ 3 ਘੰਟੇ ਦਾ ਜਦੋਂ ਚਰਚ ਚੱਲਦਾ ਹੈ, ਪੂਰੇ ਚਰਚ ਦੇ ਵਿੱਚ ਵਰਸ਼ਿਪ ਦੇ ਨਾਲ ਇੱਕ ਐਜ਼ ਏ ਡਰਮਰ ਬਣ ਕੇ ਜਾਂ ਤਬਲਾ ਪਲੇਅਰ ਬਣ ਕੇ ਜਾਂ ਢੋਲ ਪਲੇਅਰ ਬਣ ਕੇ ਸਾਡੇ ਨਾਲ ਪੂਰੀ ਵਰਸ਼ਿਪ ਦੇ ਵਿੱਚ 3-4 ਘੰਟੇ ਕੰਟੀਨਿਊਲੀ ਸਾਡੇ ਨਾਲ ਵਜਾਉਂਦਾ।
ਤੇ ਜਿਵੇਂ ਤੁਸੀਂ ਕਿਹਾ ਕਿ ਬਹੁਤ ਛੋਟੇ ਹੁੰਦੇ ਤੋਂ ਹੀ ਇਹ ਚੀਜ਼ ਜਿਹੜੀ ਹੈ ਕਰਦਾ ਆ ਰਿਹਾ, ਵਜਾਉਂਦਾ ਆ ਰਿਹਾ, ਪਰ ਇਹਦਾ ਕਹਿਣਾ ਹੈ ਕਿ ਵੱਡੇ ਹੋ ਕੇ ਇਹਦਾ ਜਿਹੜਾ ਇੰਟਰਸਟ ਹੈ ਉਹ ਮਿਊਜ਼ੀਸ਼ੀਅਨ ਤੋਂ ਇਲਾਵਾ ਡੀਸੀ ਦਾ ਵੀ ਇਹਨੇ ਨਾਮ ਲਿਆ। ਹਾਲਾਂਕਿ ਬੱਚੇ ਛੋਟੇ ਆ, ਚਲੋ ਵੱਡੇ ਹੁੰਦੇ ਹੁੰਦੇ ਕਰੀਅਰ ਚੇਂਜ ਵੀ ਕਰ ਲੈਂਦੇ ਹੁੰਦੇ ਆ, ਸੋਚ ਵੀ ਬਦਲ ਲੈਂਦੇ ਕਿ ਨਹੀਂ, ਹੁਣ ਮੈਂ ਆਹ ਨਹੀਂ ਆਹ ਬਣਨਾ। ਫਿਰ ਇਹਦੇ ਤੇ ਕੀ ਕਹਿਣਾ ਚਾਹੋਗੇ, ਅਗਰ ਇਹ ਕੱਲ੍ਹ ਨੂੰ ਬੋਲੇ ਕਿ ਮੈਂ ਆਹ ਨਹੀਂ ਬਣਨਾ, ਮੈਂ ਤਾਂ ਇਸ ਕਰੀਅਰ 'ਚ?
ਨਹੀਂ, ਇਹਦਾ ਜੋ ਫੋਕਸ ਅਸੀਂ ਕਦੀ ਵੀ ਡਿਸਟਰੈਕਟ ਨਹੀਂ ਕਰਾਂਗੇ ਇਹਨੂੰ ਇਹਦੇ ਫੋਕਸ ਤੋਂ। ਬੱਚਾ ਹੈ, ਜੇ ਅੱਜ ਸੋਚਦਾ ਤੇ ਹੋ ਸਕਦਾ ਕੱਲ੍ਹ ਨੂੰ ਜਾ ਕੇ ਬਣੇ ਵੀ, ਕਿਉਂਕਿ ਇਹਨੂੰ ਬਹੁਤ ਸ਼ੌਂਕ ਹੈ। ਮੈਨੂੰ ਇੱਕ ਦਿਨ ਕਹਿੰਦਾ ਸੀ, "ਪਾਪਾ, ਮੈਂ ਡੀਸੀ ਸਾਹਿਬ ਨਾਲ ਮਿਲਣਾ", ਤੇ ਮੈਂ ਸਪੈਸ਼ਲੀ ਇਹਨੂੰ ਡੀਸੀ ਸਾਹਿਬ ਨਾਲ ਜਾ ਕੇ ਮਿਲਵਾਇਆ ਤੇ ਡੀਸੀ ਸਾਹਿਬ ਬਹੁਤ ਖੁਸ਼ ਹੋਏ। ਔਰ ਮੈਂ ਕਿਹਾ, "ਕਿਉਂ ਮਿਲਣਾ ਚਾਹੁੰਦਾ ਬੱਚੇ ਤੂੰ?" ਕਹਿੰਦਾ, "ਪਾਪਾ, ਮੈਂ ਦੇਖਣਾ ਕਿ ਡੀਸੀ ਸਾਹਿਬ ਕੰਮ ਕਿੱਦਾਂ ਕਰਦੇ ਨੇ।" ਅਸੀਂ 10-15 ਮਿੰਟ, ਡੀਸੀ ਸਾਹਿਬ ਨੇ ਸਾਨੂੰ ਬੁਲਾਇਆ, "ਤੁਹਾਡਾ ਕੋਈ ਕੰਮ ਹੈ, ਤੁਸੀਂ ਅੱਗੇ ਆਓ ਤੇ ਮੈਂ ਸਾਈਨ ਜਿੱਥੇ ਵੀ ਕਰਨੇ।" ਮੈਂ ਕਿਹਾ, "ਸਰ, ਕੰਮ ਨਹੀਂ ਹੈ, ਐਕਚੁਅਲੀ ਬੱਚਾ ਤੁਹਾਨੂੰ ਮਿਲਣਾ ਚਾਹੁੰਦਾ ਤੇ ਇਹ ਵੇਖਣਾ ਚਾਹੁੰਦਾ ਸੀ ਕਿ ਡੀਸੀ ਸਾਹਿਬ ਕੰਮ ਕਿੱਦਾਂ ਕਰਦੇ ਨੇ।" ਤੇ ਅਸੀਂ ਪਿਛਲੀ ਚੇਅਰਸ 'ਤੇ ਜਾ ਕੇ ਬੈਠੇ ਰਹੇ, ਅਸੀਂ 15 ਮਿੰਟ ਉਹਨਾਂ ਦੇ ਆਫਿਸ 'ਚ ਬੈਠੇ ਰਹੇ ਤੇ ਬੜੇ ਧਿਆਨ ਨਾਲ ਦੇਖਦਾ ਰਿਹਾ। ਤੇ ਇਹਨੂੰ ਗੋਡ ਗਿਫਟ ਹੈ music, ਤੇ ਅੱਗੇ ਆਪਣੀ ਜੇ ਪ੍ਰੋਪਰ ਸਟੱਡੀ ਕਰੇਗਾ ਤੇ ਇਹਦਾ ਕੋਈ ਵੀ ਗੋਲ ਹੋ ਸਕਦਾ ਜ਼ਿੰਦਗੀ ਦਾ। ਅਸੀਂ ਐਜ਼ ਏ ਪੇਰੈਂਟਸ ਇਹਦਾ ਪੂਰਾ ਸਾਥ ਦੇਵਾਂਗੇ।